ਕਿ ਜੇ ਉਹਨੂੰ ਕੋਈ ਪ੍ਰੋਬਲਮ ਆਉਂਦੀ ਹਾਊਸ, ਉਹ ਸਪੀਕਰ ਤਰਫ ਦੇਖਦੇ ਆ, ਪਰ ਜੇ ਸਪੀਕਰ ਹੀ ਆਪੋਜੀਸ਼ਨ ਦੇ ਮਗਰ ਪੈ ਜੇ, ਆਪੋਜੀਸ਼ਨ ਦੀਆਂ ਪੱਗਾਂ ਲਾਹੇ, ਜਿਸ ਹਾਊਸ ਵਿੱਚ ਜਿਸ ਸਪੀਕਰ ਦੀ ਕਸਟੋਡੀਅਨ ਹੋਣ ਦੇ ਨਾਤੇ ਜਿਸ ਹਾਊਸ ਦਾ ਸਪੀਕਰ ਜਾਂ ਕਸਟੋਡੀਅਨ ਹੁੰਦਾ ਹੈ, ਜਿਹੜਾ ਆਪੋਜੀਸ਼ਨ ਤੇ ਰੂਲਿੰਗ ਪਾਰਟੀ ਦੀ ਮੈਂਬਰਾਂ ਦੀ ਸਿਕਿਉਰਿਟੀ, ਉਹਨਾਂ ਦੀ ਆਵਾਜ਼ ਦਾ ਰਖਵਾਲਾ ਹੁੰਦਾ, ਜੇ ਉਹੀ ਜਿਹੜੇ ਲੇਡੀਜ਼ ਮੈਂਬਰ ਆ ਉਹਨਾਂ ਨੂੰ ਮੋਲੈਸਟ ਕਰਾਏ, ਜਿਹੜੀ ਲੇਡੀਜ਼ ਆਪੋਜੀਸ਼ਨ ਮੈਂਬਰਸ ਆ ਉਹਨਾਂ ਨੂੰ ਘੜੀਸੇ, ਜਿਹੜੇ ਇੱਥੇ ਗੁਰਸਿੱਖ ਮੈਂਬਰ ਹੈ, ਅੰਮ੍ਰਿਤਧਾਰੀ ਮੈਂਬਰ ਹੈ, ਉਹਨਾਂ ਦੀ ਪੱਗਾਂ ਲੁਹਾਏ, ਆਹ ਸਪੀਕਰ ਨਹੀਂ, ਆਹ ਤਾਂ ਜਿਵੇਂ ਹੁੰਦਾ ਜਿਵੇਂ ਹਿਟਲਰ, ਗਦਾਫੀ ਤੇ ਆਹ ਸਪੀਕਰ ਸੋਚਦੇ ਆ ਕਿ ਮੈਂ ਇਸ ਕੁਰਸੀ 'ਤੇ ਬਹਿ ਜਾ ਕਿ ਆਪੋਜੀਸ਼ਨ ਦੀ ਆਵਾਜ਼ ਨੂੰ ਕੁਚਲ ਸਕਦੇ ਆ। ਮੈਂ ਸਪੀਕਰ ਨੂੰ ਦੱਸਣਾ ਚਾਹਣਾ ਕਿ ਆਵਾਜ਼ ਉਹ 5 ਦਿਨ ਵਾਸਤੇ ਕੁਚਲ ਸਕਦੇ ਆ, 5 ਦਿਨ ਵਾਸਤੇ, ਉਹ ਵੀ ਅੰਦਰ ਹੀ। ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਅਕਾਲੀ ਦਲ ਕੋਈ ਵੀ ਜੇ ਬੇਇਨਸਾਫੀ ਹੁੰਦੀ ਹੈ, ਬੇਇਨਸਾਫੀ aam aadmi party ਦੇ ਐਮਐਲਏ ਲੇਡੀਜ਼ ਤੇ ਜੈਂਟਸ ਐਮਐਲਏ ਨਾਲ ਹੋਈ ਸੀ, ਅਸੀਂ ਉਹਨਾਂ ਦੀ ਬਾਂਹ ਫੜੀ ਹੈ। ਅਸੀਂ ਉਹਨਾਂ ਦਲਿਤ ਐਮਐਲਏ ਸਾਡੇ ਨਾਲ ਹੋਈ ਸੀ, ਅਸੀਂ ਅੰਮ੍ਰਿਤਧਾਰੀ ਐਮਐਲਏ ਨਾਲ ਬੇਇਨਸਾਫ ਉਹਦੀ ਪੱਗ ਲਾਹੀ ਗਈ ਸੀ, ਭਾਵੇਂ ਉਹ ਸਾਡੀ ਪਾਰਟੀ ਦੇ ਨਹੀਂ ਸੀ, ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੇ ਇੱਕ ਸਿੱਖ ਦੀ ਪੱਗ ਲਾਹੀ ਜਾਏ। ਪਰ ਸਾਨੂੰ ਇਸ ਉਮੀਦ ਹੈ ਇਸ ਪਾਰਟੀ ਦੇ, ਖਾਸ ਕਰਕੇ ਰਾਣਾ ਕੇ.ਪੀ ਤੇ ਨਹੀਂ ਹੈ, ਕਿਉਂਕਿ ਉਹਨਾਂ ਦਾ ਉਹ ਪਾਰਟੀ ਨਾਲ ਸੰਬੰਧ ਹੈ, ਉਸ ਪਾਰਟੀ ਜੰਮੇ ਹੈ, ਉਸ ਪਾਰਟੀ ਦਾ ਖੂਨ ਹੈ, ਜਿਸ ਪਾਰਟੀ ਦੇ ਹੁਕਮ ਜਿਹੜਾ ਇਹਨਾਂ ਦਾ ਮਾਈ ਬਾਪ ਗਾਂਧੀ ਪਰਿਵਾਰ ਹੈ, ਜਿਹਨੇ ਟੈਂਕਾਂ ਤੋਪਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਇਹਨਾਂ ਦੇ ਰਗਾਂ 'ਚ ਉਹ ਖੂਨ ਚੱਲ ਰਿਹਾ ਹੈ ਗਾਂਧੀ ਪਰਿਵਾਰ ਦੀ, ਜਿਨ੍ਹਾਂ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲੇਆਮ ਕਰਾਇਆ, ਤੇ ਅੱਜ ਉਹੀ ਖੂਨ ਸਾਹਮਣੇ ਦਿਖ ਰਿਹਾ ਹੈ ਜਦੋਂ ਇਹਨਾਂ ਨੇ ਅੰਮ੍ਰਿਤਧਾਰੀ ਸਿੱਖਾਂ ਦੀ ਪੱਗਾਂ ਤੇ ਹਮਲਾ ਕੀਤਾ, ਜਿਹੜੇ ਬੀਬੀਆਂ ਐਮਐਲਏ ਆ ਉਹਨਾਂ ਦੀ ਇੱਜ਼ਤ ਤੇ ਹਮਲਾ ਕੀਤਾ। ਇਹ ਤੋਂ ਮਾੜੀ ਘਟੀਆ ਗੱਲ ਮੈਂ ਕਹਿੰਦਾ ਪਹਿਲਾ ਸੈਸ਼ਨ ਹੈ, ਜੇ ਪਹਿਲੇ ਸੈਸ਼ਨ 'ਚ ਹੀ ਇਹ ਸ਼ੁਰੂਆਤ ਆ ਗਈ ਹੈ, 5 ਸਾਲ ਇੱਥੇ ਜੇ ਸੋਚਦੇ ਆ ਕਿ ਸਾਨੂੰ ਸਾਡੀ ਆਵਾਜ਼ ਬੰਦ ਕਰਕੇ ਰੱਖਣਗੇ, ਸਦਨ ਦੇ ਬਾਅਦ, ਸਦਨ 'ਚ ਇੰਨੀ ਕੁ ਆਵਾਜ਼ ਹੈ, ਵੱਧ ਤੋਂ ਵੱਧ ਇੱਥੇ ਰੋਕ ਸਕਦੇ ਆ,
ਇਹਨਾਂ ਨੇ ਰਾਤ ਉਹ ਅੰਦਰ ਕੱਟੀ।
ਬਾਹਰ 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 ਕਿਵੇਂ ਰੋਕਣਗੇ? ਪੰਜਾਬ ਦੀ ਜਨਤਾ, ਸਿੱਖ ਕੌਮ ਮਾਫ ਨਹੀਂ ਕਰੂਗੀ ਇਸ ਪਾਰਟੀ ਨੂੰ। ਇਹਦੀ ਅਸਲੀ ਚਿਹਰਾ ਇਹਨਾਂ ਜਦੋਂ ਵੀ ਮੌਕਾ ਆਉਂਦਾ ਹੈ, Congress ਨੂੰ ਅਸਲੀ ਚਿਹਰਾ ਦਿਖਾ ਦਿੰਦੀ ਹੈ। ਸੋ ਅਸੀਂ ਅਸੂਲਾਂ ਦੀ ਲੜਾਈ ਲੜ ਰਹੇ ਹਾਂ। ਅੱਜ ਅਸੀਂ ਅਸੂਲਾਂ ਦੀ ਲੜਾਈ ਤੇ ਪ੍ਰੋਟੈਸਟ ਕਰ ਰਹੇ ਹਾਂ ਕਿ ਇੱਕ ਸਾਡੇ ਸਾਥੀ ਮੈਂਬਰ ਦੀ ਪੱਗ ਲਾਹੀ ਗਈ, ਇੱਕ ਸਾਥੀ ਮੈਂਬਰ ਦੀ ਇੱਜ਼ਤ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਕੁੱਟਿਆ ਗਿਆ। ਭਾਵੇਂ ਉਹ ਸਾਡੀ ਪਾਰਟੀ 'ਚ ਨਹੀਂ ਹੈ, ਪਰ ਅਸੀਂ ਅਸੂਲਾਂ ਦੀ ਲੜਾਈ ਲੜਦੇ ਰਹੇ। ਅਕਾਲੀ ਦਲ ਸਦਾ ਅਸੂਲਾਂ ਦੀ ਲੜਾਈ ਲੜਦਾ ਰਿਹਾ। We will take decisions accordingly. ਅੱਜ ਅਸੀਂ ਸ਼ਾਮ ਨੂੰ 4 ਵਜੇ ਗਵਰਨਰ ਸਾਹਿਬ ਨੂੰ ਮਿਲ ਰਹੇ ਹਾਂ ਦੱਸਣ ਵਾਸਤੇ ਕਿ ਐਸ ਉਹਨਾਂ ਦੀ ਜਿਹੜੀ ਸਟੇਟ ਦੇ ਗਵਰਨਰ ਹਨ, ਉੱਥੋਂ ਦਾ ਜਿਹੜਾ ਸਪੀਕਰ ਹੈ, ਉਹ ਗੁੰਡਾਗਰਦੀ ਤੋਂ ਉਤਰਿਆ। Governor Sahib should take strong action and recommend dismissal of this.
ਇਹਨਾਂ ਰਾਤ ਵਿਧਾਨ ਸਭਾ ਕੱਟੀ ਸੀ, ਕੁਝ ਨਹੀਂ ਕਿਹਾ।
What?
ਦੇਖਾਂਗੇ।
Speaker ਗੁੰਡਾਗਰਦੀ ਇਕੱਲੇ ਹਾਊਸ ਕਰ ਸਕਦਾ, ਹਾਊਸ ਦੇ ਬਾਹਰ ਨਹੀਂ। ਇੰਨੀ ਜਗ੍ਹਾ ਤੇ 1 ਕਿਲੋਮੀਟਰ, ਇੱਕ 5 ਏਕੜ 'ਚ ਹੀ ਗੁੰਡਾਗਰਦੀ ਕਰ ਸਕਦਾ। ਅਕਾਲੀ ਦਲ ਨਾ 5 ਏਕੜ 'ਚ ਇੱਥੇ ਉਹ ਤੋਂ ਡਰੇ, ਨਾ ਬਾਹਰ ਡਰੇ। ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। ਆਹ ਕੀ ਹੈ, ਕੀ ਚੀਜ਼?
ਕੱਲ ਤੁਸੀਂ ਨੇ Captain Amarinder Singh ਨੂੰ ਕਿਹਾ ਸੀ, ਅਪੀਲ ਕੀਤੀ ਸੀ ਉਹ ਮਾਹੌਲ ਨੂੰ ਠੀਕ ਕਰਾਵੇ ਔਰ ਇਹ ਤੋਂ ਮਾਫੀ ਮੰਗਾਵੇ, ਕਿਹਾ ਸੀ ਵੀ ਘੱਟੋ ਘੱਟ ਉਹਨਾਂ ਤੋਂ ਉਮੀਦ ਹੈ।
ਮੈਂ ਤਾਂ ਨਹੀਂ ਕੀਤੀ। ਨਹੀਂ, ਮੈਂ ਕਿਹਾ ਸੀ, ਨਹੀਂ, ਮੈਂ ਕਿਹਾ ਸੀ, ਹਾਂ,
ਪਰ ਕੈਪਟਨ ਨੇ ਇਹ ਕਿਹਾ ਕਿ ਇਹ ਜਾਇਜ਼ ਆ ਕਾਰਵਾਈ ਕੱਲ੍ਹ ਵਾਲੀ। ਤੁਸੀਂ ਇਹਦੇ ਬਾਰੇ ਕੀ ਕਹਿਣਾ?
ਮੈਂ ਅਖਬਾਰ ਪੜ੍ਹਿਆ, ਬੜੀ ਅਫਸੋਸ ਦੀ ਗੱਲ ਹੈ। ਮੁੱਖ ਮੰਤਰੀ ਜੀ ਨੇ ਕਿਹਾ, ਮੈਂ ਅਖਬਾਰ ਪੜ੍ਹਿਆ, ਮੈਂ ਕਿਉਂਕਿ ਅਖਬਾਰਾਂ ਨੇ ਜੋ ਲਿਖਿਆ, ਕਿਹਾ ਕਿ ਇਹ ਪੱਗ ਲਾਹੀ ਨਹੀਂ ਗਈ ਸੀ, ਆਪ ਆਪਣੀ ਲੈ ਕੇ ਆਏ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਸਾਰੇ ਸਾਹਮਣੇ? ਜਿਹੜਾ ਮੈਨੂੰ ਪਤਾ ਹੈ Congress ਦਾ ਖੂਨ ਹੈ ਜੈ, ਉਹਨਾਂ ਨੇ ਤਾਂ ਕਿਹਾ ਸੀ ਅਕਾਲ ਤਖਤ ਸਾਹਿਬ ਤੇ ਹਮਲਾ ਵੀ ਜਾਇਜ਼ ਹਮਲਾ ਹੈ। ਉਹਨਾਂ ਨੇ ਕਿਹਾ ਸੀ 84 ਦੇ ਕਤਲੇਆਮ ਕੀਤਾ ਸੀ, Congress ਨੇ ਕਿਹਾ ਜੀ ਜਾਇਜ਼ ਅਸੀਂ ਕਤਲੇਆਮ ਕੀਤਾ। ਤੇ ਉਹ ਪੱਗ ਲਾਹੀ ਹੈ, ਉਹਨਾਂ ਵਾਸਤੇ ਜਾਇਜ਼ ਹੈ, ਸਾਰਾ ਕੁਝ ਜਾਇਜ਼ ਹੈ। ਉਹ ਤਾਂ ਸਿੱਖ ਕੌਮ ਦੇ ਦੁਸ਼ਮਣ ਹੈ।
badal ਸਾਹਿਬ, ਇੱਕ ਮਾਰਸ਼ਲ ਲੇਡੀ ਸੀਗੀ ਅੰਦਰ, ਗੁਰਸਿੱਖ ਹੈਗੀ ਹੈ, ਉਹਨੂੰ ਕੱਲ ਸੀਐਮ ਸਾਹਿਬ ਨੇ ਕੋਲ ਬੁਲਾਇਆ ਔਰ ਉਹਦੇ ਕੋਲੋਂ ਮਾਫੀ ਮੰਗੀ ਹੈ ਵੀ ਜੇ ਤੇਰੇ ਵੀ ਹੱਥ ਵੱਜਾ ਤੇ ਮੈਂ ਤੈਨੂੰ ਸੌਰੀ ਫੀਲ ਕਰਦਾ।
ਤੇ ਫਿਰ ਐਮਐਲਏ ਨੂੰ ਕਿਉਂ ਨਹੀਂ ਕਰਦੇ?
ਕਰਨੀ ਚਾਹੀਦੀ।
100% ਸਾਰਿਆਂ। ਮੈਂ ਕਹਿੰਦਾ badal ਸਾਹਿਬ, ਮੁੱਖ ਮੰਤਰੀ badal ਸਾਹਿਬ ਰਹੇ 10 ਸਾਲ, ਭਾਵੇਂ ਆਪੋਜੀਸ਼ਨ ਨੇ ਕੋਈ ਗਲਤ ਕੀਤੀ ਹੈ, ਮੁੱਖ ਮੰਤਰੀ ਸਾਹਿਬ ਆਪ ਖੜੇ ਹੋ ਕੇ badal ਸਾਹਿਬ ਸਾਰੇ ਹਾਊਸ ਤੋਂ ਮਾਫੀ ਮੰਗ ਲੈਂਦੇ, ਕਿਉਂਕਿ leader of the house, speaker the custodian, leader of house ਮੁੱਖ ਮੰਤਰੀ ਹੁੰਦਾ ਔਨ ਬਿਹਾਫ। ਹੁਣ ਜੇ ਮੁੱਖ ਮੰਤਰੀ ਆਪ ਕਹੇ, ਇਨਕਰੇਜ ਕਰੇ ਕਿ ਸਾਰਾ ਕੁਝ ਜਾਇਜ਼ ਹੈ, ਤੇ ਫਿਰ ਇਹ ਤੋਂ ਵੱਧ ਕੀ ਐਕਸਪੈਕਟ ਕਰ ਸਕਦੇ ਆ?
There is no democracy. ਆਵਾਜ਼ ਆ ਸੋਚਦੇ ਕਿ ਕੁਚਲ ਦੇਣਗੇ ਇੱਕ
ਤੁਹਾਨੂੰ ਲੱਗਦਾ ਐਮਐਲਏ ਕੋਲ ਵੀ ਮਾਫੀ ਮੰਗਣੀ ਚਾਹੀਦੀ ਸੀ?
ਪੂਰੇ ਹਾਊਸ ਤੋਂ ਜੋ ਕਾਰਵਾਈ ਹੋਈ ਹੈ, ਤੁਸੀਂ ਦੇਖੋ ਪਹਿਲੀ
ਸੁਖਬੀਰ ਜੀ, ਥੋੜਾ ਥੋੜਾ ਜਿਹਾ ਨਾਲ ਜੋੜ ਦਈਏ, ਪੂਰੇ ਪੂਰੇ ਪੰਜਾਬ ਦੀ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ, ਪੂਰੇ ਸਦਨ।
ਪੂਰੇ ਪੰਜਾਬ ਨਹੀਂ, ਸਿੱਖ ਕੌਮ ਤੋਂ, ਕਿਉਂਕਿ ਲੇਡੀਜ਼ ਤੋਂ, ਸਾਰੀ ਮਾਵਾਂ ਤੋਂ, ਭੈਣਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਇੱਕ ਮੋਲੈਸਟ ਤੁਸੀਂ, ਮੈਂ ਆਪ ਸੀ ਉੱਥੇ। ਨੋ, ਸਪੀਕਰ ਨੂੰ ਤਾਂ ਕਰਨੀ ਕਰਨੀ ਹੈ, ਕਿਉਂਕਿ ਸਪੀਕਰ ਨੇ ਤਾਂ ਬਦਮਾਸ਼ੀ ਕਰਾਈ, ਗੁੰਡਾਗਰਦੀ ਕੀਤੀ ਹੈ, ਪਰ as a CM he is a leader of the house. ਮੁੱਖ ਮੰਤਰੀ badal ਸਾਹਿਬ ਆਪ ਜੇ ਉਹ ਹਾਊਸ ਜੇ ਆ ਸਰਕਾਰ ਚਾਹੁੰਦੀ ਹੈ ਕਿ ਆਪੋਜੀਸ਼ਨ ਹਾਊਸ ਚ ਆਏ, ਡਿਸਕਸ ਕਰੇ। ਮੈਂ ਪਹਿਲੇ ਦਿਨ ਸਪੀਕਰ ਸਾਹਿਬ ਨੂੰ ਮਿਲਿਆ, ਮੈਂ ਕਿਹਾ, ਸਪੀਕਰ ਸਾਹਿਬ, ਸਾਡੇ ਤਰਫੋਂ ਇੱਕ ਅਸ਼ੋਰੈਂਸ ਲੈ ਲਓ, ਅਸੀਂ ਕਿਤੇ ਡਿਸਟਰਬ ਨਾ ਕਰਾਂਗੇ। ਡਿਸਟਰਬੈਂਸ ਤੁਹਾਡੇ ਤਰਫੋਂ ਹੋ ਰਹੀ ਹੈ, ਉਹ ਵੀ ਇੱਕ ਨਵਜੋਤ ਸਿੱਧੂ ਤਰਫੋਂ। ਮੈਂ ਉਹਨੂੰ ਬੇਨਤੀ ਕਰਦਾ, ਮੈਂ ਕਿਹਾ ਉਹਨੂੰ ਬੇਨਤੀ ਕਰਦਾ, ਜੋ ਜਵਾਬ ਹੈ ਦੇਣਾ ਚਾਹੇ ਦੇ, ਪਰ ਕੋਈ ਅਨਪਾਰਲੀਮੈਂਟਰੀ ਗੱਲ ਜਾਂ ਜੋ ਮਰਿਆਦਾ ਦੇ ਬਾਅਦ ਹੈ ਉਹ ਗੱਲ ਨਾ ਕਰੇ, ਕਿਉਂਕਿ ਜੇ ਤੁਸੀਂ ਇਨਸਟੀਗੇਟ ਕਰੋਗੇ, ਇੱਕ ਵਾਰ ਅਸੀਂ ਚੁੱਪ ਰਹਾਂਗੇ। ਸਪੀਕਰ ਸਾਹਿਬ ਕਹਿੰਦੇ ਤੁਸੀਂ ਕੰਟਰੋਲ ਕਰ ਲਿਓ। ਮੈਂ ਕਿਹਾ ਜੀ, ਮੈਂ ਇੱਕ ਵਾਰ ਕਰ ਲੂੰਗਾ, ਦੋ ਵਾਰ ਕਰ ਲੂੰਗਾ, ਤਿੰਨ ਵਾਰ ਕਰ ਲੂੰਗਾ, ਜੇ ਸਾਡੀ ਗਾਲਾਂ ਤੇ ਉਤਰਿਆ ਫਿਰ ਮੈਂ ਸਪੀਕਰ ਸਾਹਿਬ ਨੂੰ ਆਹ ਵੀ ਕਿਹਾ, ਮੈਂ ਕਿਹਾ ਸਪੀਕਰ ਸਾਹਿਬ, ਤੁਸੀਂ ਜ਼ਿੰਮੇਵਾਰ ਹੋਵੋਗੇ, ਕਿਉਂਕਿ ਤੁਸੀਂ ਉਹਨੂੰ ਰੋਕ ਨਹੀਂ ਰਹੇ, ਤੁਸੀਂ ਇਨਕਰੇਜ ਕਰੀ ਜਾਂਦੇ ਹੋ। ਤੇ ਅਸੀਂ ਚਾਹੁੰਦੇ ਹਾਂ ਕਿ ਮੈਂ ਆਪਣੇ ਤਰਫੋਂ ਗਾਰੰਟੀ ਦਿੰਦਾ ਕਿ ਅਸੀਂ ਪੂਰੀ ਮਰਿਆਦਾ, ਕੋਈ ਡਿਸਟਰਬੈਂਸ ਨਹੀਂ ਕਰਾਂਗੇ। ਤੁਸੀਂ ਦੇਖਿਆ ਹੋਣਾ ਪਿਛਲੇ 4 3-4 ਦਿਨਾਂ 'ਚ ਕੱਲੇ ਉਹਨਾਂ ਉਹ ਇਨਸਟੀਗੇਟ ਕਰਦੇ ਸੀ ਤੇ ਉਦੋਂ ਸਾਨੂੰ ਰਿਐਕਸ਼ਨ ਦੇਣਾ ਪੈਂਦਾ ਸੀ। ਹੁਣ ਤਾਂ ਇਨਸਟੀਗੇਸ਼ਨ ਦੀ ਹੱਦ ਹੀ ਟੱਪਤੀ ਇਹਨਾਂ ਨੇ।
ਟੀਨੂ ਵਾਲਾ ਮਸਲਾ ਜੀ।
ਹੁਣ ਇੱਕ ਮੈਂ ਐਗਜ਼ਾਮਪਲ ਦਿੰਦਾ, ਸਾਡੇ ਪਵਨ ਟੀਨੂ ਜੀ ਜਿਹੜੇ ਮੈਂਬਰ ਹੈ, ਉਹਨਾਂ ਨੇ ਸਵਾਲ ਪੁੱਛਿਆ ਤੇ ਜੋ ਲਫ਼ਜ਼ ਨਵਜੋਤ ਨੇ ਵਰਤੇ, ਉਹਨੂੰ ਕੰਡੈਮ ਕਰਨ ਦੀ ਬਜਾਏ ਸਪੀਕਰ ਨੇ ਹਾਊਸ ਵਿੱਚ ਰੈਜ਼ੋਲੂਸ਼ਨ ਲਿਆਂਦਾ ਕਿ ਪਵਨ ਟੀਨੂ ਨੂੰ ਕੱਢਿਆ ਜਾਏ। ਤੇ ਦੂਜੀ ਗੱਲ, ਅਸੀਂ ਰੈਜ਼ੋਲੂਸ਼ਨ ਲਿਆਂਦਾ ਕਿ ਫਾਈਨੈਂਸ ਮਿਨਿਸਟਰ ਜਿਹਨੇ ਇੱਕ ਗਰੀਬ ਕਿਸਾਨ ਜਿਹੜਾ ਆਤਮ ਹੱਤਿਆ ਕਰ ਰਿਹਾ ਉਹਨੂੰ ਭਿਖਾਰੀ ਕਿਹਾ, ਉਹਨੇ ਦੇਖ ਲਿਆ ਕਿ ਇਹਨਾਂ ਨੇ ਫਿਰ ਤੋਂ ਕਰਨਾ, ਕੱਢ ਕੇ ਬਾਹਰ ਮਾਰੋ। ਪਹਿਲੀ ਗੱਲ ਹੈ, ਤੁਸੀਂ ਗੱਲ ਦੇਖੋ, ਪ੍ਰੀ ਪਲਾਨਡ ਗੱਲ ਕੀ ਸੀ? ਕੱਲ ਤੁਸੀਂ ਵੀ ਇੱਥੇ ਆਏ ਹੋ, ਕੋਈ ਜਿਹੜਾ ਕੱਲ ਮਾਹੌਲ ਹੋਇਆ ਉਹ ਕਿਸੇ ਨੂੰ ਨਹੀਂ ਪਤਾ ਸੀ, ਕਿਉਂਕਿ ਪਲਾਨ ਤਾਂ ਹੈ ਹੀ ਨਹੀਂ ਸੀ। Congress ਨੇ ਪਲਾਨ ਕੀਤਾ ਸੀ। ਕੱਲ ਸਵਾਟ ਟੀਮ, ਸਾਰੇ ਟੀਮਸ ਪਹਿਲੇ ਆਈਆਂ ਪਈਆਂ ਸੀ। ਜਦੋਂ ਮੈਂ ਐਂਟਰ ਕਰ ਰਿਹਾ ਸੀ ਹਾਊਸ, ਮੈਂ ਦੇਖ ਰਿਹਾ ਸੀ ਅੱਜ ਬੜੀ ਸਵਾਟ ਟੀਮ ਸਾਰੀਆਂ ਕਿਉਂ ਆਈਆਂ? ਉਹਨਾਂ ਪ੍ਰੀ ਪਲਾਨ ਨਹੀਂ ਸੀ, ਅਸਰਾ ਪਲਾਨ ਕਰਕੇ ਇਹਨਾਂ ਨੇ ਕੀਤਾ।
ਕੱਢਣ ਲੱਗੇ ਇੱਕਦਮ ਕੱਢ ਦਿੱਤਾ।
ਦੋ ਪੁਆਇੰਟ ਕਲੀਅਰ ਕਰੋ। ਇੱਕ, ਸੀਐਮ ਮਾਫੀ ਮੰਗੇ।
ਦੂਸਰਾ, ਸਪੀਕਰ ਦੀ ਡਿਸਮਿਸਲ ਹੋਵੇ।
ਸਪੀਕਰ ਦੀ ਡਿਸਮਿਸਲ ਹੋਏ ਪਹਿਲੀ ਗੱਲ, ਸਪੀਕਰ ਦੇ ਖਿਲਾਫ ਐਕਸ਼ਨ ਲਿੱਤਾ ਜਾਏ, ਕਿਉਂਕਿ ਉਹਨੇ ਇੱਕ ਮਰਿਆਦਾ ਭੰਗ ਕੀਤੀ ਹੈ। ਉਹਨੇ ਇੱਕ ਉਹਦੇ ਹੁਕਮ ਨੇ, ਉਹਨੇ ਹੁਕਮ ਦਿੱਤਾ ਹੈ ਪੱਗਾਂ ਲਾਹੁਣ ਦਾ, ਇੱਕ ਸਿੱਖ ਦੀ ਦਸਤਾਰ ਲਾਹੁਣ ਦਾ ਹੁਕਮ ਦਿੱਤਾ ਹੈ, ਉਹਨੇ ਹੁਕਮ ਦਿੱਤਾ ਮੋਲੈਸਟ ਕਰਨ ਦਾ। ਇਹ ਤੋਂ ਮਾੜੀ ਗੱਲ ਕੀ ਹੋਗੀ? ਐਂਡ ਸੀਐਮ ਸਾਹਿਬ ਕਿਉਂਕਿ ਉਹ ਹਾਊਸ ਦੇ ਲੀਡਰ ਹਨ ਤੇ ਸਾਰਾ ਹਾਊਸ ਦੀ ਮਰਿਆਦਾ ਉਹ ਐਗਜ਼ਾਮਪਲ ਲੈਣ ਸਰਦਾਰ ਪ੍ਰਕਾਸ਼ ਸਿੰਘ badal ਤੋਂ। ਉਹ ਉਸੀ ਹਾਊਸ ਰਹੇ ਜਿਸ ਸਰਦਾਰ ਪ੍ਰਕਾਸ਼ ਸਿੰਘ badal ਲੀਡਰ ਰਹੇ। ਮੈਂ ਇੱਕ ਮਿੰਟ ਕਰ ਰਿਹਾ, ਮੈਂ ਉਹ ਸਾਹਿਬ ਉਸੇ ਹਾਊਸ ਦੇ ਮੈਂਬਰ ਰਹੇ ਜਿੱਥੇ ਸਰਦਾਰ ਪ੍ਰਕਾਸ਼ ਸਿੰਘ badal ਮੁੱਖ ਮੰਤਰੀ ਰਹੇ। ਉਹਨਾਂ ਨੂੰ ਦੇਖ ਕੇ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ badal ਸਾਰੀ ਆਪੋਜੀਸ਼ਨ ਨੂੰ ਸਾਰਿਆਂ ਨੂੰ ਨਾਲ ਲੈ ਕੇ, ਜੇ ਕੋਈ ਪ੍ਰੋਬਲਮ ਹੁੰਦਾ ਸੀ, ਆਪ ਆਪਣੀ ਜ਼ਿੰਮੇਵਾਰੀ ਲੈ ਕੇ ਸੁਲਝਾਉਂਦੇ ਸੀ ਤੇ ਮਾਫੀ ਮੰਗਦੇ ਸੀ, ਉਹੀ ਐਗਜ਼ਾਮਪਲ ਇਹਨਾਂ ਨੂੰ ਮੁੱਖ ਮੰਤਰੀ, ਪ੍ਰੈਜ਼ੀਡੈਂਟ ਮੁੱਖ ਮੰਤਰੀ ਜੀ ਨੂੰ ਲੈਣਾ ਚਾਹੀਦਾ ਹੈ।
ਵੀ ਜੇ ਦੋਨਾਂ ਚੋਂ ਕੋਈ ਗੱਲ ਨਹੀਂ ਹੁੰਦੀ, ਫੇਰ ਅਕਾਲੀ ਦਲ ਕੀ ਕਰੇਗਾ?
We will next step will decide afterwards.
ਚਲੋ, ਇਹਨਾਂ ਇਹ ਸੋਮ ਪ੍ਰਕਾਸ਼ ਨੂੰ ਸਟੈਂਡ ਲਓ ਜੀ।
If it is his duty to apologize, if he does it, then it's fine.
ਹੋ ਗਿਆ।
He has to apologize.
Som Prakash ਨੂੰ ਸਟੈਂਡ।
ਇਹ ਤੁਹਾਡੀ ਕੱਲਿਆਂ ਦੀ ਮੰਗ ਹੈ ਸੁਖਬੀਰ ਜੀ, ਜਾਂ aam aadmi party ਦੀ ਵੀ ਇਹੀ ਮੰਗ ਹੈ?
See, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਸੀਂ ਅਸੂਲਾਂ ਦੀ ਲੜਾਈ ਹੈ।
ਉਹਨਾਂ ਨੂੰ ਪੁੱਛੋ। ਕਾਲੀ ਬਾਜਵਾ ਜੀ।
ਜੇ ਸਪੀਕਰ ਨੇ Congress ਦੀ ਮੈਂਬਰ ਦੀ ਪੱਗ ਲਾਹੀ ਹੁੰਦੀ, ਸਾਡੀ ਆਹੀ ਡਿਮਾਂਡ ਹੋਣੀ ਸੀ। ਜੇ ਕਿਸੇ Congress ਦੀ ਵੀ ਲੇਡੀ ਐਮਐਲਏ ਨਾਲ ਆਹ ਸਪੀਕਰ ਨੇ ਕੀਤਾ ਹੁੰਦਾ, ਸਾਡੀ ਆਹੀ ਮੰਗ ਹੋਣੀ ਸੀ। ਆਹ ਅਸੂਲਾਂ ਦੀ ਲੜਾਈ ਹੈ, ਕੋਈ aam aadmi party ਕਿਸੇ ਦੇ ਨਹੀਂ ਹੈ। ਐਂ ਤਾਂ ਅਸੀਂ ਵੀ ਚੁੱਪ ਰਹਿ ਸਕਦੇ ਸੀ ਕਿ aam aadmi party ਦੇ ਐਮਐਲਏ ਹੈ, ਕੋਈ ਗੱਲ ਨਹੀਂ, ਇਹਨਾਂ ਨੂੰ ਜੁੱਤੀਆਂ ਪੈ ਰਹੀਆਂ, ਪਰ ਨਹੀਂ, ਆਹ ਅਸੂਲ ਦੀ ਲੜਾਈ ਹੈ। Pardon? We will decide, we will have a meeting with the party, we'll see what to go next.
ਚਲੋ, ਸੋਮ ਪ੍ਰਕਾਸ਼ ਤੁਸੀਂ ਦੁਬਾਰਾ
ਕੀ? ਅੱਛਾ, ਮੈਂ ਤੁਹਾਨੂੰ ਦੱਸਾਂ, ਸਾਡੀ ਕੋਈ ਮਨਸ਼ਾ ਹੱਥੋਂ ਪਾਈ ਜਾਂ ਤੋੜ ਭੰਨ ਕਰਨ ਦੀ ਨਹੀਂ ਸੀ।
ਕੱਲ੍ਹ ਦੀ ਘਟਨਾ ਬਾਰੇ।
ਅਸੀਂ ਜੇ ਚਾਹੁੰਦੇ